ਤੌਰ ਤੇ ਸਾਰਾ ਪਿੰਡ ਇੱਕੋ ਪਾਸੇ ਵੋਟਾਂ ਭੁਗਤਾਊਗਾ ਜੀ। ਜਿਹੜੀ ਅਸੀਂ ਇਹ ਮੰਨ ਕੇ ਚੱਲੋ ਸਹਿਮਤੀ ਕੀਤੀ ਆ, ਪ੍ਰਮਾਤਮਾ ਕਰੇ ਇਹ ਸਾਡੀ ਸਹਿਮਤੀ ਆਉਣ ਵਾਲੀਆਂ ਪਿੰਡ ਵਾਲੀਆਂ ਚੋਣਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਗਹਿਲ ਵਿਖੇ ਜੋ ਆਪਣੇ ਚੋਣਾਂ ਹੋਣ ਜਾ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਪਿੰਡ ਗਹਿਲ ਵੱਲੋਂ ਆਮ ਆਦਮੀ ਪਾਰਟੀ ਵੱਲੋਂ ਪੁਨੀਤ ਸਿੰਘ ਮਾਨ, ਜਿਨ੍ਹਾਂ ਨੂੰ ਅਸੀਂ ਖੜਾਇਆ ਗਿਆ, ਸਾਡੇ ਪਿੰਡ ਸਾਰੇ ਪਿੰਡ ਵੱਲੋਂ, ਸਾਰੀਆਂ ਪਾਰਟੀਆਂ ਵੱਲੋਂ ਸਾਂਝੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਤੇ ਸਿਮਰਨਜੀਤ ਸਿੰਘ ਮਾਨ, ਸਾਰੇ ਅ, ਪਾਰਟੀਆਂ ਨੇ ਰਲ ਕੇ ਪੁਨੀਤ ਮਾਨ ਨੂੰ ਅਸੀਂ ਉਮੀਦਵਾਰ ਅ, ਉਮੀਦਵਾਰ ਐਲਾਨਦੇ ਹਾਂ। ਬਲਾਕ ਸੰਮਤੀ ਦੇ ਵਿੱਚ ਸਰਪੰਚ ਨਿਸ਼ਾਨ ਸਿੰਘ ਭੋਲਾ, ਦੋਹਾਂ ਪਿੰਡਾਂ ਵੱਲੋਂ ਇਹਨਾਂ ਨੂੰ ਅਸੀਂ ਚੋਣ ਲੜਾਵਾਂਗੇ। ਸਾਰਾ ਪਿੰਡ ਸਹਿਯੋਗ ਦੇਊਗਾ ਤੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਪੁਨੀਤ ਮਾਨ ਦੀ ਮਦਦ ਕਰਨਗੀਆਂ ਅਤੇ ਸਰਪੰਚ ਨਿਸ਼ਾਨ ਸਿੰਘ ਭੋਲਾ, ਇਹਨਾਂ ਦੀ ਵੀ ਮਦਦ ਕੀਤੀ ਜਾਊ ਬਲਾਕ ਸੰਮਤੀ ਦੇ ਵਿੱਚ। ਅੱਜ ਅਸੀਂ ਪਿੰਡ ਦੇ ਸਾਰੇ ਮੌਜੂਦਾ ਤੇ ਸਾਬਕਾ ਪੰਚ, ਸਰਪੰਚ, ਜਿੰਨੇ ਹੋਰ ਅਹੁਦੇਦਾਰ ਅ, ਅ, ਭਰਾ ਸਾਰੇ ਪਹੁੰਚੇ ਆ ਅਤੇ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਪੂਰੀ ਡਟ ਕੇ ਮਦਦ ਕਰਾਂਗੇ। ਆਪਣੇ ਪਿੰਡ ਲੈਵਲ ਤੇ ਸਾਂਝਾ ਬੂਥ ਲਗਾਇਆ ਜਾਊਗਾ ਸਾਰੇ ਪਿੰਡ ਵੱਲੋਂ, ਕੋਈ ਪਾਰਟੀਬਾਜ਼ੀ ਤੋਂ ਬਿਲਕੁਲ ਉੱਪਰ ਉੱਠ ਕੇ। ਇਹ ਪਾਰਟੀਬਾਜ਼ੀ ਅੱਜ ਅਸੀਂ ਇਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਖਤਮ ਕੀਤੀ ਆ। ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਵਿੱਚ ਇਹ ਮੀਟਿੰਗ ਹੋਈ ਆ। ਪੁਨੀਤ ਸਿੰਘ ਮਾਨ ਨੂੰ ਅਸੀਂ ਸਾਰੀਆਂ ਪਾਰਟੀਆਂ ਵੱਲੋਂ ਸਾਂਝੇ ਤੌਰ ਤੇ, ਸਾਰੀਆਂ ਪਾਰਟੀਆਂ ਲੜਾ ਰਹੀਆਂ ਇਲੈਕਸ਼ਨ, ਸਾਂਝੇ ਤੌਰ ਤੇ ਸਾਰਾ ਪਿੰਡ ਇੱਕੋ ਪਾਸੇ ਵੋਟਾਂ ਭੁਗਤਾਊਗਾ ਜੀ। ਜਿਹੜੀ ਅਸੀਂ ਇਹ ਮੰਨ ਕੇ ਚੱਲੋ ਸਹਿਮਤੀ ਕੀਤੀ ਆ, ਪ੍ਰਮਾਤਮਾ ਕਰੇ ਇਹ ਸਾਡੀ ਸਹਿਮਤੀ ਆਉਣ ਵਾਲੀਆਂ ਪਿੰਡ ਵਾਲੀਆਂ ਚੋਣਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੋਵੇ, ਪ੍ਰਮਾਤਮਾ ਅੱਗੇ ਆਸ ਕਰਦੇ ਹਾਂ। ਅੱਜ ਸਾਰੇ ਜਿੰਨੇ ਵੀ ਇੱਥੇ ਪਤਵੰਤੇ ਸੱਜਣ ਪਹੁੰਚੇ, ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।